ਦੀਵਾਲੀ ਦਾ ਤਿਉਹਾਰ ਹੈ ਤੇ ਲੋਕਾਂ ਵੱਲੋਂ ਜਿਹੜੇ ਆ ਦੋ ਦਿਨ ਦੀ ਦੀਵਾਲੀ ਮਨਾਈ ਜਾ ਰਹੀ ਹੈ। ਅਸੀਂ ਕਹਿ ਸਕਦੇ ਹਾਂ ਕਿ ਇੱਕ ਕਨਫਿਊਜ਼ਨ ਸੀ ਕਿ ਵੀਹ ਅਕਤੂਬਰ ਦੀ ਦੀਵਾਲੀ ਜਾਂ ਇੱਕੀ ਅਕਤੂਬਰ ਦੀ ਦੀਵਾਲੀ ਹੈ, ਜਿਸ ਨੂੰ ਲੈ ਕੇ ਦੋ ਦਿਨ ਲੋਕ ਜਿਹੜੇ ਨੇ ਦੀਵਾਲੀ ਮਨਾ ਰਹੇ ਨੇ। ਲਗਾਤਾਰ ਬਾਜ਼ਾਰਾਂ ਦੇ ਵਿੱਚ ਜਿਹੜੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਤਸਵੀਰਾਂ ਤੁਹਾਨੂੰ ਲੁਧਿਆਣਾ ਦੇ ਜਵਾਹਰ ਨਗਰ ਕੈਂਪ ਦੇ ਬਾਜ਼ਾਰ ਦੀਆਂ ਦਿਖਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ 'ਚ ਲੋਕ ਜਿਹੜੇ ਨੇ ਖਰੀਦਦਾਰੀ ਕਰਨ ਵਾਸਤੇ ਪਹੁੰਚੇ ਨੇ। ਬੇਸ਼ੱਕ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਦੀਵਾਲੀ ਹੈ ਉਸ ਨੂੰ ਕਿਹਾ ਗਿਆ ਜਾ ਰਿਹਾ ਸੀ ਕਿ ਕੱਲ੍ਹ ਦੀ ਦੀਵਾਲੀ ਹੈ। ਅਸਰ ਲੋਕਾਂ ਦੇ ਵਿੱਚ ਇੱਕ ਕਨਫਿਊਜ਼ਨ ਸੀ ਕਿ ਦੀਵਾਲੀ ਵੀਹ ਤਰੀਕ ਦੀ ਜਾਂ ਇੱਕੀ ਤਰੀਕ ਦੀ। ਲੱਗਦਾ ਕਿ ਦੋ ਦਿਨ ਦੀ ਦੀਵਾਲੀ ਮਨਾ ਰਹੇ ਨੇ, ਬੱਚਿਆਂ 'ਚ ਖੁਸ਼ੀ ਹੈ।
ਨਹੀਂ ਜੀ, ਅਸੀਂ ਤਾਂ ਅੱਜ ਦੀ ਮਨਾ ਰਹੇ ਜੀ।
ਅੱਜ ਦੀ ਮਨਾ ਰਹੇ ਹੋ?
bandichoddiwas ਵੀ ਅੱਜ ਹੀ ਹੈ ਜੀ ਅਤੇ ਦੀਵਾਲੀ ਵੀ ਅੱਜ ਦੀ ਹੈ ਜੀ।
ਹਾਂਜੀ ਹਾਂਜੀ,
ਇਹ ਤਾਂ ਹਰ ਤਿਉਹਾਰ ਦੋ ਦੋ ਦਿਨ ਕਰ ਰਿਹਾ ਜੀ, ਬਸ ਵੰਡੀ ਜਾ ਰਹੇ ਤਿਉਹਾਰਾਂ ਨੂੰ, ਬਸ ਹੋਰ ਕੁਛ ਬਸ ਅਸੀਂ ਪਰ ਅਸੀਂ ਅੱਜ ਦੀ ਮਨਾ ਰਹੇ ਜੀ।
ਦੋ ਦੋ ਦਿਨ ਤੇ। ਪਰ ਕਿਤੇ ਨਾ ਕਿਤੇ ਇੱਕ ਵੱਡੀ ਕਨਫਿਊਜ਼ਨ ਸੀਗੀ, ਕੁਝ ਲੋਕ ਕੱਲ੍ਹ ਵੀ ਮਨਾ ਕੇ ਹਟੇ ਨੇ।
ਚਲੋ ਆਪਣੀ ਆਪਣੀ ਸੋਚ ਹੈ ਜੀ, ਬਟ ਅਸੀਂ ਅੱਜ ਹੀ ਮਨਾ ਰਹੇ ਹਾਂ ਜੀ।
ਹਾਂਜੀ। ਅੱਛਾ, ਖੁਸ਼ੀਆਂ ਦਾ ਤਿਉਹਾਰ ਹੈ, ਕਿਸ ਤਰ੍ਹਾਂ ਦੀ ਸ਼ਾਪਿੰਗ ਕੀਤੀ ਜਾ ਰਹੀ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਅਸੀਂ ਹਰ ਸਾਲ ਇੱਥੇ ਹੀ ਹੁੰਦੇ ਹਾਂ ਜੀ, ਬਹੁਤ ਵਧੀਆ ਮਾਹੌਲ ਹੁੰਦਾ ਜੀ ਇੱਥੇ, ਬਹੁਤ ਇੰਜੋਏ ਕਰੀਦਾ ਜੀ, ਬਹੁਤ ਵਧੀਆ।
ਹਾਂ ਵੀ ਦੋਸਤ, ਪਟਾਕੇ ਪਟੂਕੇ ਖਰੀਦ ਲਏ ਅੱਜ, ਫਿਰ ਪੂਰੀ ਤਿਆਰੀ ਹੈ?
ਹਾਂਜੀ ਹਾਂਜੀ, ਪੂਰੀ ਤਿਆਰੀ ਹੈ।
ਜੀ ਬਿਲਕੁਲ, ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਪਟਾਕੇ ਜਿਹੜੇ ਨੇ ਬੱਚਿਆਂ ਵੱਲੋਂ ਖਰੀਦੇ ਗਏ ਨੇ ਜਾਂ ਫਿਰ ਜਿਹੜੀ ਸ਼ਾਪਿੰਗ ਕੀਤੀ ਜਾ ਰਹੀ ਹੈ। ਕਹਿ ਰਹੇ ਨੇ ਕਿ ਅੱਜ ਜਿਹੜੀ ਦੀਵਾਲੀ ਮਨਾ ਜੇ ਮਨਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਦੁਕਾਨਾਂ ਜਿਹੜੀਆਂ ਨੇ ਸਜੀਆਂ ਹੋਈਆਂ ਨੇ, ਵੱਡੀ ਗਿਣਤੀ ਦੇ ਵਿੱਚ ਲੋਕ ਜਿੱਥੇ ਸ਼ਾਪਿੰਗ ਕਰਨ ਵਾਸਤੇ ਪਹੁੰਚ ਰਹੇ ਨੇ, ਉੱਥੇ ਹੀ ਮਹਿਲਾਵਾਂ ਹੋਣ ਜਾਂ ਫਿਰ ਬੰਦੇ ਹੋਣ, ਅਸੀਂ ਕਹਿ ਸਕਦੇ ਹਾਂ ਕਿ ਖਰੀਦਦਾਰੀ ਜਿਹੜੀ ਆ ਕੀਤੀ ਜਾ ਰਹੀ ਹੈ। ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦਾ ਰੁਝਾਨ ਹੈ, ਕੀ ਕਹਿਣਾ ਅਸਰ, ਕਿਸ ਤਰ੍ਹਾਂ ਦਾ ਰੁਝਾਨ ਹੈ? ਵੈਸੇ ਤਾਂ ਬਾਜ਼ਾਰ ਕਹਿੰਦੇ ਦੋ ਦਿਨ ਸਜੇ ਨੇ, ਅੱਜ ਵੀ ਤੇ ਕੱਲ੍ਹ ਵੀ।
ਹਾਂਜੀ ਹਾਂਜੀ, ਵਧੀਆ ਹੈਗਾ, ਸਾਡਾ ਸਮਾਨ ਵਿਕ ਗਿਆ ਜੀ ਕਾਫੀ।
ਅੱਛਾ, ਸਮਾਨ ਵਿਕ ਗਿਆ।
ਹਾਂਜੀ।
ਨਹੀਂ, ਸ਼ਾਪਿੰਗ ਦਾ ਕਿੱਦਾਂ ਟ੍ਰੈਂਡ ਰਿਹਾ? ਕੱਲ੍ਹ ਜ਼ਿਆਦਾ ਖਰੀਦਦਾਰੀ ਹੋਈ ਜਾਂ ਅੱਜ?
ਨਹੀਂ, ਕੱਲ੍ਹ ਹੀ ਜ਼ਿਆਦਾ ਸੀ, ਅੱਜ ਨਹੀਂ।
ਅੱਜ ਘੱਟ ਹੈ?
ਅੱਜ ਤਾਂ ਬਹੁਤ ਘੱਟ ਹੈ ਜੀ।
ਅੱਜ ਬਹੁਤ ਘੱਟ ਹੈ।
ਹਾਂਜੀ।
ਪਰ ਤੁਹਾਡੇ ਵੱਲੋਂ ਤਾਂ ਦੁਕਾਨਾਂ ਮੈਨੂੰ ਲੱਗਦਾ ਦੋ ਦਿਨ ਹੀ ਸਜਾਈਆਂ ਗਈਆਂ ਨੇ।
ਸਾਨੂੰ ਤਾਂ ਲਾਣਾ ਹੀ ਪੈਣਾ ਸੀ ਜੀ।
ਅੱਛਾ ਜੀ,
ਇੱਥੇ ਇੱਕ ਦਿਨ ਐਕਸਟਰਾ ਹੀ ਫਸੇ ਹਾਂ।
ਐਕਸਟਰਾ
ਸਹੀ ਗੱਲ, ਇੱਕ ਦਿਨ ਹੋਰ ਖਰਾਬ ਹੋਇਆ। ਇੱਕ ਦਿਨ ਦਾ ਹੀ ਹੋਣਾ ਚਾਹੀਦਾ ਤਿਉਹਾਰ।
ਜੀ। ਤਿਉਹਾਰ ਇੱਕ ਦਿਨ ਹੀ ਹੋਣਾ ਚਾਹੀਦਾ, ਕਹਿੰਦੇ ਲੋਕਾਂ 'ਚ ਕਨਫਿਊਜ਼ਨ ਰਹਿੰਦੀ ਹੈ, ਇੱਕ ਦਿਨ ਹੀ ਤਿਉਹਾਰ ਹੋਣਾ ਚਾਹੀਦਾ। ਮੈਮ, ਦੀਵਾਲੀ ਕੱਲ੍ਹ ਮਨਾਈ ਗਈ ਹੈ ਜਾਂ ਅੱਜ ਮਨਾਓਗੇ ਜੀ?
ਅੱਜ ਹੀ ਮਨਾਵਾਂਗੇ।
ਅੱਜ ਜੀ?
ਪੰਜਾਬੀ ਬੰਦਿਆਂ ਦੀ ਅੱਜ ਦੀਵਾਲੀ ਆ।
ਅੱਛਾ ਜੀ,
ਕੱਲ ਵੈਸੇ ਹੀ ਸੀ ਇੱਕ।
ਅੱਛਾ ਜੀ
ਹਾਂ, ਪੰਜਾਬੀਆਂ ਦੀ ਦੀਵਾਲੀ ਹੈ।
ਜੀ। ਬੰਦੀ ਛੋੜ ਦਿਵਸ ਅੱਜ, ਕਿਆ ਹੁਕਮਨਾਮਾ ਵੀ ਕਹਿੰਦੇ ਕਰਦੇ ਤੇ ਕੀ ਕੀ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਨੇ?
ਹਾਂਜੀ। ਬਸ ਇਹੀ ਤਿਆਰੀਆਂ ਸਾਡੀਆਂ ਤੇ ਇਹੀ ਹੁੰਦੀ ਦੀਵਾਲੀ ਦੇ ਤੇ ਜਿਹੜੀ ਅਸੀਂ ਆਮ ਕਰਦੇ ਆ, ਬਸ ਇਹੀ।
ਜੀ ਬਿਲਕੁਲ, ਲੋਕ ਜਿਹੜੇ ਨੇ ਕਹਿੰਦੇ ਨੇ ਕਿ ਅੱਜ ਜਿਹੜੀ ਹੈ ਦੀਵਾਲੀ ਮਨਾਈ ਜਾਊਗੀ। ਤੁਸੀਂ ਦੇਖ ਸਕਦੇ ਹੋ ਬਾਜ਼ਾਰ ਜਿਹੜੇ ਸਜੇ ਹੋਏ ਨੇ, ਜਿਸ ਤਰ੍ਹਾਂ ਹੀ ਜਿਹੜਾ ਜਿਵੇਂ ਜਿਵੇਂ ਹਨੇਰਾ ਹੋਏਗਾ ਜਾਂ ਅਸੀਂ ਕਹਾਂਗੇ ਕਿ ਸ਼ਾਮਾਂ ਪੈਣਗੀਆਂ ਤੇ ਵੱਡੀ ਗਿਣਤੀ 'ਚ ਲੋਕ ਜਿਹੜੇ ਨੇ ਹੋਰ ਵੀ ਖਰੀਦਦਾਰੀ ਕਰਨ ਵਾਸਤੇ ਪਹੁੰਚਣਗੇ। ਕਿਤੇ ਨਾ ਕਿਤੇ ਖਰੀਦਦਾਰੀ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ, ਚਾਹੇ ਮਹਿਲਾਵਾਂ ਹੋਣ, ਪੁਰਸ਼ ਹੋਣ, ਲੋਕ ਜਿਹੜੇ ਨੇ ਖਰੀਦਦਾਰੀ ਕਰਨ ਵਾਸਤੇ ਆ ਰਹੇ ਨੇ। ਆ ਸਰ, ਦੀਵਾਲੀ ਜਿਹੜੀ ਆ ਅੱਜ ਮਨਾ ਮਨਾ ਰਹੇ ਹੋ?
ਅੱਜ ਜੀ, ਅੱਜ ਮਨਾ ਰਹੇ।
ਅੱਜ? ਅੱਛਾ, ਕਿਸ ਤਰ੍ਹਾਂ ਦਾ ਉਤਸ਼ਾਹ ਹੈ?
ਵਧੀਆ, ਬਹੁਤ ਵਧੀਆ।
ਵਧੀਆ, ਅੱਛਾ, ਕਈ ਦੀਵਾਲੀਆਂ ਦੇਖੀਆਂ ਹੋਣੀਆਂ ਨੇ, ਕਈ ਤਿਉਹਾਰ ਦੇਖੇ ਹੋਣੇ ਆ, ਕਿੰਨਾ ਕੁ ਫਰਕ ਪੁਰਾਣੇ ਸਮੇਂ ਤੇ ਅੱਜ ਦੇ ਸਮੇਂ ਦੇ ਵਿੱਚ?
ਪਹਿਲਾਂ ਨਾਲੋਂ ਜ਼ਿਆਦਾ ਵਧੀਆ ਹੋ ਰਿਹਾ।
ਪਹਿਲਾਂ ਨਾਲੋਂ ਜ਼ਿਆਦਾ ਵਧੀਆ ਵਾ।
ਹਾਂਜੀ ਹਾਂਜੀ।
ਖਰਚਾ ਖਰਚਾ ਪੂਰਾ ਪਹਿਲਾਂ ਨਾਲੋਂ ਵੱਧ ਗਿਆ?
ਖਰਚਾ ਪੂਰਾ ਪਹਿਲਾਂ ਨਾਲੋਂ ਵੱਧ ਗਿਆ।
ਵੱਧ ਗਿਆ, ਕਹਿੰਦੇ ਖਰਚਾ ਵੀ ਵੱਧ ਗਿਆ, ਕਹਿੰਦੇ ਖੁਸ਼ੀਆਂ ਵੀ ਵੱਧ ਰਹੀਆਂ ਨੇ। ਗੱਲ ਮੈਮ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਫਰਕ ਆ ਪਹਿਲਾਂ ਦੇ ਤਿਉਹਾਰਾਂ ਤੇ ਹੁਣ ਦੇ ਤਿਉਹਾਰਾਂ ਦੇ ਵਿੱਚ ਜੀ?
ਬਹੁਤ ਵਧੀਆ ਬੇਟਾ।
ਪਹਿਲਾਂ ਨਾਲੋਂ ਫਰਕ ਕਿੰਨਾ ਕੁ?
ਫਰਕ ਠੀਕ ਹੈ, ਜਿਵੇਂ ਪਹਿਲਾਂ ਨਾਲੋਂ ਅੱਗੇ ਨਾਲੋਂ ਜ਼ਿਆਦਾ ਮਾਹੌਲ ਠੀਕ ਹੈ।
ਜ਼ਿਆਦਾ ਠੀਕ ਹੈ ਜੀ।
ਹਾਂਜੀ।
ਬਿਲਕੁਲ, ਲੋਕ ਜਿਹੜੇ ਨੇ ਸ਼ਾਪਿੰਗ ਕਰ ਰਹੇ ਨੇ, ਖਰੀਦਦਾਰੀ ਕਰ ਰਹੇ ਨੇ। ਆ ਸਰ, ਕਿੰਨੀ ਕੁ ਅੱਜ ਦਾ ਤੇ ਕੱਲ ਦੇ ਵਿੱਚ ਸੇਲ ਦੇ ਵਿੱਚ ਕਿੰਨਾ ਕੁ ਫਰਕ ਹੈ? ਲੱਗਦਾ ਕਿ ਲੋਕਾਂ ਨੇ ਕੱਲ ਖਰੀਦਦਾਰੀ ਕਰ ਲਈ ਜਾਂ ਅੱਜ ਕਰ ਰਹੇ ਨੇ?
ਕਰ ਲਈ, ਕਾਫੀ ਕਰ ਲਈ ਹੈ ਔਰ ਅੱਜ ਵੀ ਕਰ ਰਹੇ ਨੇ, ਅੱਜ ਵੀ ਕਰ ਰਹੇ ਨੇ।
ਹਾਂਜੀ, ਅੱਜ ਵੀ ਕਰ ਰਹੇ ਨੇ, ਆ ਰਹੇ ਨੇ ਲੋਕ ਖਰੀਦਦਾਰੀ ਕਰਨ ਵਾਸਤੇ?
ਬਿਲਕੁਲ ਆ ਰਹੇ, ਆ ਰਹੇ ਜੀ, ਆ ਰਹੇ, ਬਿਲਕੁਲ ਆ ਰਹੇ।
ਕਿੱਦਾਂ ਦਾ ਉਤਸ਼ਾਹ ਪਿਛਲੇ ਸਾਲਾਂ ਦੀ ਗੱਲ ਕਰੀਏ ਜੀ?
ਚਾਹ ਤਾਂ ਠੀਕ ਹੈ, ਲੇਕਿਨ ਥੋੜ੍ਹੀ ਜਿਹੀ ਮਹਿੰਗਾਈ ਵੱਧ ਹੈ।
ਅੱਛਾ ਜੀ,
ਕੋਈ ਵੀ ਕੰਮ ਹੈ ਜੀ, ਬਜਟ ਤਾਂ ਹਰ ਬੰਦੇ ਦਾ ਆਪਣਾ ਆਪਣਾ, ਬਜਟ ਆਪਣਾ ਆਪਣਾ।
ਬਸ ਤਾਂ ਆਪਣਾ ਜੀ। ਬਿਲਕੁਲ, ਕਹਿੰਦੇ ਨੇ ਕਿ ਮਹਿੰਗਾਈ ਦੇ ਕਾਰਨ ਜ਼ਰੂਰ ਜਿਹੜਾ ਕੁਝ ਫਰਕ ਪਿਆ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਾਜ਼ਾਰਾਂ ਦੇ ਵਿੱਚ ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਵੱਖ-ਵੱਖ ਦੁਕਾਨਾਂ ਜਿਹੜੀਆਂ ਨੇ ਸਜੀਆਂ ਹੋਈਆਂ ਨੇ। ਅਸੀਂ ਕਹਿ ਸਕਦੇ ਹਾਂ ਕਿ ਚਾਹੇ ਭਾਂਡਿਆਂ ਦੀ ਦੁਕਾਨ ਹੋਵੇ ਜਾਂ ਹੋਰ ਦੁਕਾਨਾਂ ਹੋਣ, ਹਰ ਪਾਸੇ ਜਿਹੜਾ ਗ੍ਰਾਹਕ ਜਿਹੜੇ ਨੇ ਨਜ਼ਰ ਆ ਰਹੇ ਨੇ। ਹੋਰਾਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਦੇਖਾਂਗੇ ਕਿਸ ਤਰ੍ਹਾਂ ਦਾ ਰੁਝਾਨ ਜਿਹੜਾ ਦੇਖਣ ਨੂੰ ਮਿਲਦਾ ਹੈ। Living india news ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।